ਲਓ ਵੀ ਇਹਨਾਂ ਦਾ ਜਲੰਧਰ ਦੇ ਬੱਸ ਅੱਡੇ ਤੇ ਰਸ਼ ਨਹੀਂ ਜਿੰਨਾ ਰਸ਼ ਸਵੇਰੇ ਸਵੇਰੇ Wada Depot ਆਜ਼ਾਦ ਚੌਕ Banga ਪੈ ਗਿਆ। ਇੱਧਰ ਵੀ ਦੇਖੋ ਓਏ, ਉੱਧਰ ਵੀ ਦੇਖ ਲਓ, ਇੱਧਰ ਵੀ ਕੈਮਰਾ ਘੁਮਾ ਕੇ ਦਿਖਾ ਦਿਓ, ਚਾਰੇ ਪਾਸੇ ਮੇਲੇ ਲੱਗੇ। ਬਾਈ ਜੀ, ਇਹ ਚੱਕਰ ਕੀ ਆ?
ਭਾਜੀ, ਚੱਕਰ ਇਹ ਹੈ ਕਿ ਵੈਰਾਈਟੀ ਵਧੀਆ ਮਿਲਣੀ, ਘੱਟ ਰੇਟ ਤੇ ਮਿਲਣੀ ਹੈਗੀ ਆ। ਸਾਡੇ ਸੇਲਾਂ ਸੂਲਾਂ ਨਾਲ ਕੰਮ ਨਹੀਂ, ਸਗੋਂ ਸੇਲ ਵਾਲੇ ਨੂੰ ਸਸਤੀ ਚੀਜ਼ ਮਿਲਣੀ ਹੈਗੀ ਆ ਤੇ ਘੱਟ ਰੇਟ ਤੇ ਮਿਲਣੀ ਹੈਗੀ ਆ।
ਉਹ ਜਿਨ੍ਹਾਂ ਨੇ ਸੇਲਾਂ ਲਾਈਆਂ ਉਹ ਵਿਹਲੇ ਬੈਠੇ, ਏਸੀ ਬੰਦ ਕੀਤੇ, ਲਾਈਟਾਂ ਬੰਦ ਕੀਤੀਆਂ, ਤੁਸੀਂ ਕੋਈ ਸੇਲ ਨਹੀਂ ਲਈ, ਕੋਈ ਤੁਹਾਡਾ ਰੌਲਾ ਨਹੀਂ ਹੈਗਾ। ਰੇਟ ਤੁਸੀਂ ਲਿਖ ਲਿਖ ਕੇ 100-100 ਰੁਪਏ ਚਲਾਤੇ, ਰਸ਼ ਜ਼ਿਆਦੇ ਪੈ ਗਏ, ਫਰਕ ਕੀ ਪੈ ਗਿਆ?
ਭਾਜੀ, ਕਹਿੰਦੇ ਜਿਹਨੂੰ ਕੰਮ ਕਰਨ ਦਾ ਤਰੀਕਾ ਉਹਦਾ ਇੱਥੇ ਹੀ ਅਮਰੀਕਾ। ਮਾਰਾ ਤੁਹਾਨੂੰ ਅਮਰੀਕਾ ਜਾਣ ਦੀ ਲੋੜ ਨਹੀਂ, ਤੁਸੀਂ ਦਿਮਾਗ ਤੋਂ ਕੰਮ ਲੈਣਾ, ਕਿੱਦਾਂ ਕੰਮ ਚਲਾਉਣਾ ਹੈਗਾ। ਮਾਰਾ ਵੱਡੇ ਡੀਪੂ ਦਿਮਾਗ ਨਾਲ ਕੰਮ ਕਰਦਾ ਹੈਗਾ ਆ, ਦੇਖੋ ਤਾਂ ਹੀ ਰਸ਼ ਪੈਂਦਾ ਹੈਗਾ ਇੱਥੇ।
ਦੇਖੋ ਲੋਕਾਂ 'ਚ ਆ ਕਿੰਨਾ ਇੱਥੇ ਬਿਨਾਂ ਸੇਲਸਮੈਨ ਤੋਂ ਆਪਣੇ ਆਪ ਹੀ ਜਿਹੜਾ ਸੂਟ ਪਸੰਦ ਆ ਰਿਹਾ, ਜਿਹੜਾ ਦੁਪੱਟਾ ਪਸੰਦ ਆ ਰਿਹਾ, ਚੱਕੀ ਜਾ ਰਹੇ ਆ। ਉਧਰ ਦੇਖੋ ਧੜਾ ਧੜ ਬਿੱਲ ਬਣੀ ਜਾ ਰਹੇ ਆ। ਉਧਰ ਹੋਰ ਪਾਸੇ ਤੁਸੀਂ ਦੇਖੋ, ਮਤਲਬ ਸਾਰੇ ਪਾਸੇ ਚਾਰੇ ਹੀ ਫਲੋਰਾਂ ਵੱਡਾ ਡੀਪੂ ਦੀਆਂ ਫੁੱਲ। ਤੁਸੀਂ ਵੀ ਆ ਜਾਓ, ਫਾਇਦੇ ਵੱਡੇ ਹੋ ਰਹੇ ਆ, ਥੋੜੇ ਪੈਸੇ ਜ਼ਿਆਦੀ ਵੈਰਾਈਟੀ। ਜਿਹੜੇ ਸੇਲਾਂ ਲਾ ਰਹੇ ਆ ਉਹ ਲੁੱਟ ਕਰ ਰਹੇ ਆ। ਸੇਲਾਂ ਲਾ ਕੇ ਦੇਖੋ ਦੁਪੱਟਾ ਵਿਕ ਰਿਹਾ ਬਾਜ਼ਾਰ 'ਚ 200 ਦਾ, ਇੱਥੇ ਕੋਈ ਸੇਲ ਨਹੀਂ ਲੱਗੀ, ਇੱਥੇ ਦੇ ਰਹੇ ਆ 100 ਰੁਪਏ ਦਾ। ਹੁਣ ਦੱਸੋ ਵੀ ਸੇਲ ਵਾਲੇ ਸਹੀ ਆ ਕਿ ਬਿਨਾਂ ਸੇਲ ਵਾਲੇ ਸਹੀ ਆ? ਸਮਝੋ, ਜਾਗੋ, ਆਪਣੀ ਲੁੱਟ ਨੂੰ ਬੰਦ ਕਰ ਲਓ।